ਕੋਈ ਸ਼ੱਕ?
ਕਾਹਦੇ ਪਿੱਛੇ?
ਹੈ ਕੋਈ ਸ਼ੱਕ?
ਸੋਹਣਾ ਤਰਨਾ ਬਸ।
ਆ ਸ਼ੱਕ ਕੱਢ ਦੋ ਭੁਲੇਖਾ।
ਤਰਨਾ ਸੋਹਣਾ।
ਇੱਕ ਤਾਂ ਰੰਗ ਕਾਲਾ ਹੁੰਦਾ ਲੋਪੋ ਵਾਲਿਆ, ਇੱਕ ਤਾਂ ਰੰਗ ਕਾਲਾ ਹੁੰਦਾ ਲੋਪੋ, ਤੇਰਾ ਨੀਲਾ।
ਆਪਦੇ ਤੇ ਤੇਰੇ ਤੇ ਫਿਲਟਰ ਲਾਇਆ, ਮੇਰੇ ਤੇ ਫਿਲਟਰ ਨਹੀਂ ਲੱਗਿਆ ਵੀਰੇ।
ਫਿਲਟਰ ਨੂੰ ਸਾਰੇ ਸਾਂਝੀ ਲੱਗੂਗਾ।
ਨਹੀਂ ਨਹੀਂ, ਸਾਂਝਾ ਫਿਲਟਰ ਨਹੀਂ, ਆਪਦੇ ਦੀ ਹੋਰ ਨਹੀਂ, ਤੇਰੇ ਆ ਤਰਨਾ ਤਾਂ ਸੋਹਣਾ ਹੀ ਆ।
ਆ ਨੀਲਾ। ਆ ਫਿਲਟਰ ਲਾ ਕੇ ਵੀ ਤੂੰ ਨੀਲਾ ਲੱਗਦਾ। ਹੈਲੋ, ਕਿੰਨੇ ਰੋਟੀਆਂ ਖਾਧੀਆਂ ਹੈ ਲੋਪੋ? ਆਹ ਉਹ ਕਰਾਉਣਾ ਤੇਰਾ, ਸਰਜਰੀ ਕਰਾਉਣਾ, ਟੱਕ ਜਾਂ ਮਟੇ ਤੇਰਾ।
ਇਹ ਜਿਹੜੀਆਂ ਰੱਬ ਦੀਆਂ ਦਿੱਤੀਆਂ ਨਿਸ਼ਾਨੀਆਂ ਮਿੱਟੀ ਦੇ ਨਹੀਂ।
ਹੈ ਇਹ ਮਿਟਣੀ ਨਹੀਂ।
ਤੂੰ ਸੋਹਣਾ ਦੇ ਮੈਂ ਕਹਿੰਦਾ ਫਿਰਦਾ ਦੇ ਤੂੰ ਸੋਹਣਾ ਨਹੀਂ।
ਤੈਨੂੰ ਚਿੱਟਾ ਕਰਦੇ ਕਰਦੇ ਨਾ ਮੈਂ ਦਿਖਣੋਂ ਹਟ ਗਿਆ। ਤੇ ਰੋਟੀਆਂ ਦੱਸ ਕਿੰਨੇ ਖਾਧੀਆਂ?
ਤਿੰਨ।
ਹੈ?
ਤਿੰਨ।
ਮੈਂ ਕਿ ਫੜਕਦਾ ਝੂਠ ਬੋਲਦਾ ਬੋਲਦਾ ਰੋਟੀ ਖਾ ਕੇ ਵੀ ਝੂਠ ਬੋਲਦਾ।
ਕੀ ਪਤਾ ਤੇਰੀ ਨਜ਼ਰ
ਜਾ ਯਾਰ, ਦੇਖ ਬਾਈ, ਯਾਰ ਬਾਈ, ਦੇਖ ਕਿੰਨਾ ਝੂਠ ਬੋਲਦਾ।